ਆਪਣਾ ਜੀ?
ਮੇਰਾ ਨਾਮ ਹੈ ਗਿਆਨ ਚੰਦ।
ਅਹ ਕਿਹੜੀ ਜਗ੍ਹਾ ਤੋਂ ਰਹਿਣ ਵਾਲੇ ਜੀ?
ਮੈਂ ਜਮਾਲਪੁਰ ਦਾ ਰਹਿਣ ਵਾਲਾ।
ਕੀ ਹੋਇਆ, ਕੀ ਮਾਮਲਾ, ਮਾੜਾ ਸਾਰਾ ਬਰੀਕੀ ਨਾਲ ਦੱਸ ਦਿਓ ਜੀ।
ਮਾਮਲਾ ਇਹ ਸੀਗਾ ਵੀ ਸਾਡਾ ਨਾ ਇੱਕ ਜ਼ਮੀਨ ਦੇ ਬਿਆਨੇ ਦਾ ਰੌਲਾ ਸੀ।
ਠੀਕ ਹੈ ਜੀ।
ਤੇ ਉਹ ਬੰਦੇ ਰਜਿਸਟਰੀ ਕਰਾਉਣ ਮੋ ਟਾਈਮ ਤੇ ਆਏ ਨਹੀਂ।
ਜੀ।
ਤੇ ਚਲੋ ਉਹ ਮੇਰੇ ਨਾਲ ਫਿਰ ਧੱਕਾ ਕਰਨ ਲੱਗ ਪਏ ਤੇ ਕਬਜ਼ਾ ਕਰਨ ਨੂੰ ਫਿਰਦੇ ਸੀ।
ਹੂੰ। ਕੌਣ ਲੋਕ ਕਬਜ਼ਾ ਕਰਨ ਨੂੰ ਫਿਰਦੇ ਸੀ?
ਤੇ ਉਹ ਵਿੱਕੀ।
ਵਿੱਕੀ ਕਿੱਥੋਂ ਦਾ ਰਹਿਣ ਵਾਲਾ ਹੈ?
ਜਗੀਰ ਰਾਮ, ਪਿੰਡ ਜਮਾਲਪੁਰ ਦੇ।
ਉਹ ਕਾਹਦਾ ਕੰਮ ਕਰਦੇ ਆ?
ਉਹ ਆਪਣੇ ਇਹੀ ਤਾਕੀ ਦਰਵਾਜ਼ਾ ਲੱਕੜ ਦਾ ਕਰਦੇ।
ਠੀਕ ਹੈ ਜੀ।
ਤੇ ਉਹ ਵੀ ਨਾ ਦਸ ਲੱਖ ਦੇ ਬਿਆਨੇ ਦੇ ਵਿੱਚ ਹੀ ਮੇਰੀ ਜ਼ਮੀਨ ਦੇ ਕਬਜ਼ਾ ਕਰਨ ਨੂੰ ਫਿਰਦੇ ਸੀ।
ਹੂੰ।
ਚਲੋ ਅਸੀਂ ਕੋਰਟ ਨੂੰ ਭੱਜੇ ਹਾਂ ਤੇ ਕੋਰਟ ਨੇ ਚੱਲ ਆਪਾਂ ਨੂੰ ਰਾਹ ਦਿੱਤਾ, ਸਟੇਅ ਦਿੱਤੀ।
ਹੂੰ।
ਚਲੋ ਸਾਨੂੰ ਉੱਥੇ ਬੈਠਣ ਦਾ ਹੁਕਮ ਦੇ ਦਿੱਤਾ।
ਜੀ।
ਚਲੋ ਅਸੀਂ ਆਪਣਾ ਰੋਜ਼ ਬੈਠਦੇ ਰਹੇ ਹਾਂ, ਸੌਂਦੇ ਵੀ ਰਹੇ ਹਾਂ।
ਜੀ। ਹੂੰ।
ਤੇ ਅੱਜ ਅਚਾਨਕ ਮੈਂ ਪਹਿਲਾਂ ਬੈਠਾ ਸੀ, ਚਲੋ ਮੈਂ ਘਰ ਗਿਆ, ਮੈਂ ਕਿਹਾ ਚੱਲ ਮੈਂ ਰੋਟੀ ਖਾਵਾਂ।
ਜੀ।
ਠੀਕ ਹੈ, ਤੇ ਮੈਂ ਇੱਦਾਂ ਹੀ ਗੱਲੇ ਨੂੰ ਲੋਕ ਲਾਇਆ ਤੇ ਮੈਂ ਘਰ ਗਿਆ।
ਹੂੰ।
ਘਰ ਮੈਂ ਰੋਟੀਆਂ ਦੋ ਖਾਧੀਆਂ।
ਜੀ।
ਖਾ ਕੇ ਮੈਂ ਗੱਡੀ ਚੱਕੀ, ਜਦੋਂ ਵਾਪਸ ਆਇਆ ਨਾ, ਤੇ ਇਹ ਪਿੱਛੇ ਲੱਗੇ ਹੋਏ ਸੀ ਜਿੱਦਾਂ ਮੇਰੇ ਉਹ ਕੈਮਰੇ ਕੁਮਰੇ ਤੋੜਨ।
ਜੀ। ਠੀਕ ਹੈ ਜੀ।
ਜਦੋਂ ਇਹ ਕੈਮਰੇ ਕੋਲ ਤੋੜਨ ਲੱਗੇ, ਮੈਂ ਜਿੱਦਾਂ ਗੱਡੀ 'ਚ ਉਤਰਿਆ ਆ, ਇਹਨਾਂ ਦੇ ਹੱਥ ਦੇ ਵਿੱਚ ਕਿਰਪਾਨਾਂ, ਡਾਟ, ਖੰਡੇ, ਇਹਨਾਂ ਨੇ ਸਾਰਿਆਂ ਨੇ ਮਿੱਥੇ ਹਮਲਾ
ਉਹਨਾਂ ਵਿੱਚੋਂ ਤੁਹਾਨੂੰ ਪਤਾ ਕਿਸੇ ਦਾ ਨਾਮ ਪਤਾ ਕੋਈ ਬੰਦੇ ਦਾ?
ਹਾਂਜੀ ਹਾਂਜੀ।
ਕੀ ਨਾਮ ਉਹਨਾਂ ਦਾ?
ਇੱਕ ਵਿੱਕੀ ਸਨ of Jagir Ram ਤੇ ਖੁਦ ਇੱਕ ਰਿੱਕੀ ਸਨ of Jagir Ram, ਇੱਕ ਗੁਰਮੁਖ ਸਨ of Majha ਤੇ ਇਹ ਰਵੀ ਸਨ of Mir, ਇੱਕ ਸਨੀ ਸਨ of Mir ਤੇ ਜਗੀਰ ਖੁਦ ਆਪ।
ਹੂੰ। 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 ਹੂੰ।
ਠੀਕ ਹੈ, ਤੇ ਦੋ ਤਿੰਨ ਬੰਦੇ ਅਣਪਛਾਤੇ ਸੀ ਜਿਹੜੇ ਮੇਰੀ ਪਛਾਣ 'ਚ ਨਹੀਂ ਆਏ ਕਾਲੀ।
ਬਿਆਨ- ਬਿਆਨ- ਬਿਆਨਾ ਕਦੋਂ ਹੋਇਆ ਸੀ ਤੇ ਕੀ ਟਾਈਮ ਪਿਆ ਸੀ, ਕੀ ਗੱਲ ਸੀ ਸਾਰੀ?
ਬਿਆਨਾ ਅੱਜ ਤੋਂ ਦੋ ਸਾਲ ਤੋਂ ਉੱਪਰ ਹੋ ਗਏ ਆ।
ਹੂੰ।
ਦੋ ਸਾਲ ਦਾ ਬਿਆਨਾ ਸੀ, ਤਿੰਨ ਮਹੀਨੇ ਬਿਆਨਾ ਨੰਗੇ ਨੂੰ ਹੋ ਗਏ ਆ।
ਹੂੰ। ਹੂੰ।
ਪਰ ਇਹਨਾਂ ਨੂੰ ਮੈਂ ਸੁਨੇਹੇ ਘੱਲਦਾ ਰਿਹਾ ਵੀ ਆ ਜਾਓ, ਰਜਿਸਟਰੀ ਕਰਾ ਲਓ, ਤੇ ਭਾਣੇ ਇਹ ਬੰਦੇ ਉੱਥੇ ਟਾਈਮ ਤੇ ਪਹੁੰਚੇ ਨਹੀਂ।
ਹੂੰ। ਹੂੰ।
ਮੁੜ ਕੇ ਬਿਆਨੇ ਦੇ ਵਿੱਚ ਹੀ ਸਾਡੀ ਜ਼ਮੀਨ ਨੂੰ ਕਬਜ਼ਾ ਕਰਨ ਨੂੰ ਫਿਰਦੇ ਸੀਗੇ।
ਥਾਣਾ ਕਿਹੜਾ ਪੈਂਦਾ ਤੁਹਾਨੂੰ, ਚੌਂਕੀ ਕਿਹੜੀ ਪੈਂਦੀ ਹੈ?
ਚੌਂਕੀ ਜਿਹੜੀ ਤੇ ਮੇਰੀ ਅ, ਥਾਂ ਆ, ਉਹ ਹੈਗੀ ਆ ਗਰਾਇਆਂ ਦੇ ਵਿੱਚ।
ਹੂੰ। ਹੂੰ।
ਉਹਨੂੰ ਚੌਂਕੀ ਗਰਾਇਆ ਥਾਣਾ ਪੈਂਦਾ।
ਜੀ।
ਤੇ ਮੈਂ ਖੁਦ ਜਿਹੜਾ ਆ ਉਹ ਮੈਂ ਹੈਗਾ ਜਮਾਲਪੁਰ ਦੇ ਵਿੱਚ, ਇਹਨੂੰ ਚੌਂਕੀ ਫਗਵਾੜਾ ਥਾਣਾ ਪੈਂਦੀ।
ਹੂੰ। ਠੀਕ ਹੈ।
ਸਿਟੀ ਫਗਵਾੜਾ।
ਹੁਣ ਤੁਹਾਡੀ ਮੰਗ ਕੀ ਹੈ ਜੀ?
ਹਾਂਜੀ।
ਤੁਹਾਡੀ ਮੰਗ ਕੀ ਹੈ ਜੀ ਪ੍ਰਸ਼ਾਸਨ ਕੋਲ?
ਮੰਗ ਇਹੀ ਹੈ ਜੀ, ਆਹ ਦੇਖੋ ਮੇਰਾ ਹਾਲ।
ਜੀ।
ਠੀਕ ਹੈ ਕਿ ਨਹੀਂ? ਬਸ ਵਾਰਦਾਤ ਕੀਤੀ ਆ, ਮਾਰ ਕੁੱਟ ਕੀਤੀ ਆ, ਸੜਕ ਦੇ ਉੱਪਰ ਲੰਮਾ ਪਾ ਪਾ ਮੈਨੂੰ ਕੁੱਟਿਆ, ਕਿਰਪਾਨਾਂ ਡਾਟਾ ਨਾਲ ਕੁੱਟਿਆ।
ਹੂੰ। ਹੂੰ।
ਬਸ ਮੈਨੂੰ ਇਹੀ ਆ ਵੀ ਮੈਨੂੰ ਇਨਸਾਫ ਦਿੱਤਾ ਜਾਵੇ।
ਠੀਕ ਹੈ।
ਆਪਣਾ ਬਾਈ?
ਮੇਰਾ ਨਾਮ ਪਵਨ ਹੈ ਜੀ।
ਕਿਹੜੀ ਜਗ੍ਹਾ ਤੋਂ?
ਆਪਣੇ ਜਮਾਲਪੁਰ ਰਹਿਣ ਵਾਲਾ।
ਜੀ ਬਾਈ, ਕੀ ਮਾਮਲਾ ਕੀ ਸਾਰਾ ਮਾੜਾ ਦੱਸੋ ਜੀ।
ਮਾਮਲਾ ਸਰ ਇਹੀ ਆ, ਬਸ ਆਪਣੇ ਚਜਰਾੜੀ ਆਪਣੀ ਦੁਕਾਨ ਸੀਗੀ ਆਪਣੀ, ਉਹ ਕਬਜ਼ਾ ਕਰਨ ਨੂੰ ਫਿਰਦੇ ਸੀਗੇ, ਠੀਕ ਹੈ ਜੀ।
ਜੀ। ਜੀ।
ਆਪਣਾ ਪਲਾਟ ਦਾ ਰੌਲਾ ਸੀਗਾ, ਦੋ ਸਾਲ ਦੇ ਪਹਿਲਾਂ ਦਾ ਬਿਆਨਾ ਸੀਗਾ ਜੀ, ਬਿਆਨੇ ਦੇ ਆਧਾਰ ਤੇ ਆਪਣਾ ਪਲਾਟ ਸੀਗਾ ਜੀ, ਠੀਕ ਹੈ ਜੀ।
ਠੀਕ ਹੈ ਜੀ। ਅੱਛਾ ਜੀ।
ਚਾਚਾ ਜੀ ਮੇਰੇ ਰੋਟੀ ਖਾਣ ਗਏ ਸੀਗੇ ਘਰੋਂ, ਗੱਲੇ ਨੂੰ ਲੋਕ ਲਾਇਆ ਸੀਗਾ, ਚਾਚਾ ਜੀ ਮੇਰੇ ਰੋਟੀ ਖਾਣ ਗਏ ਸੀਗੇ, ਠੀਕ ਹੈ।
ਹੂੰ। ਹੂੰ।
ਰੋਟੀ ਖਾ ਕੇ ਘਰੋਂ ਜਿੱਦਾਂ ਵਾਪਸ ਆਏ ਨਾ, ਉਹ ਪਹਿਲਾਂ ਹੀ ਸੀਗਾ ਦੁਕਾਨ ਤੋਂ ਪਹਿਲਾਂ ਹੀ ਮਤਲਬ ਤੋੜ ਭੰਨ ਕਰਕੇ ਰੱਖੀ ਸੀਗੀ ਉਹਨਾਂ ਨੇ।
ਹੂੰ। ਹੂੰ।
ਤੋੜ ਭੰਨ ਉਹਨਾਂ ਨੇ ਜਿੱਦਾਂ ਕੀਤੀ, ਜਿੱਦਾਂ ਮੇਰੇ ਚਾਚਾ ਜੀ ਆ ਕੇ ਗੱਡੀ 'ਚੋਂ ਉਤਰੇ ਆ, ਉਹ ਚਾਚੇ ਦੇ ਚਾਚੇ ਦੇ ਮੇਰੇ ਤੇ ਹਮਲਾ ਕਰਨ ਲੱਗ ਪਏ।
ਕਿਹਨਾਂ ਨੇ ਹਮਲਾ ਕੀਤਾ ਜੀ?
ਇਹਨਾਂ ਨੇ ਜੀ ਵਿੱਕੀ ਸਨ of Jagir Ram, Ricky son of Jagir Ram, Ravi son of Mir, Sunny son of Mir, Gurmukh son of Majha.
ਹੂੰ। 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 ਇਹ ਕਾਰਨ ਕੀ ਝਗੜੇ ਦਾ ਹੈ ਬਾਈ ਮੇਨ?
ਕਾਰਨ ਬਸ ਇਹੀ ਆਪਣੇ ਪਲਾਟ ਦਾ ਰੌਲਾ ਹੈ ਜੀ।
ਅੱਛਾ ਜੀ।
ਦਸ ਸਾਲ ਦਾ ਬਿਆ- ਦਸ ਲੱਖ ਦਾ ਬਿਆਨਾ ਸੀਗਾ ਇਹਨਾਂ ਨੇ ਦਿੱਤਾ ਜੀ, ਠੀਕ ਹੈ ਨੀ।
ਹੂੰ, ਠੀਕ ਹੈ ਜੀ।
ਬਸ ਇਹਨਾਂ ਨੇ ਮਾਰ ਕੁੱਟ ਕੀਤੀ ਮੇਰੇ ਚਾਚੇ ਨਾਲ ਜੀ।
ਹੂੰ।
ਬਸ ਅਸਾਂ ਆਪਾਂ ਨੂੰ ਇਨਸਾਫ ਚਾਹੀਦਾ। ਮੇਰੇ ਚਾਚੇ ਦੇ ਗਲ 'ਚ ਚੈਨੀ ਸੀਗੀ ਜੀ ਤੋਲੇ ਦੀ, ਉਹ ਵੀ ਲੈ ਗਏ ਆ।
ਜੀ। ਹੋਰ?
ਫੋਨ ਸੀਗੇ ਜੇਬੀ 'ਚ, ਉਹ ਵੀ ਲੈ ਗਏ ਆ।
ਠੀਕ ਹੈ ਜੀ। ਹੂੰ।
ਗੱਲੇ 'ਚੋਂ ਲੱਖ ਰੁਪਈਆ ਸੀਗਾ ਜੀ, ਉਹ ਵੀ ਲੈ ਗਏ।
ਕਿਸ ਚੀਜ਼ ਦਾ ਕੰਮ ਇਹਨਾਂ ਦਾ?
ਆਪਣਾ ਕਬਾੜ ਦਾ ਕੰਮ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ। ਓਕੇ।